ਸੰਗਤ ਜੀ, ਬੜੀ ਹੀ ਦੁਖਦਾਈ ਘਟਨਾ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਗੁਰਦੁਆਰਾ ਸਾਹਿਬ ਤੇ ਹੋਇਆ ਹਮਲਾ। ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਜੋ ਕਿ ਮੰਡੀ ਗੋਲੂਵਾਲਾ ਰਾਜਸਥਾਨ ਵਿਖੇ ਅਚਾਨਕ ਰਾਤ ਦੋ ਵਜੇ ਗੁਰਦੁਆਰਾ ਸਾਹਿਬ ਤੇ ਕੁਝ ਬੰਦਿਆਂ ਵੱਲੋਂ ਹਮਲਾ ਕਰ ਦਿੱਤਾ ਜਾਂਦਾ, ਜਿਸ ਦੇ ਵਿੱਚ ਬਹੁਤ ਹੀ ਸਿੱਖ ਜ਼ਖਮੀ ਹੋਏ ਨੇ, ਉਹਨਾਂ ਨੂੰ ਹਸਪੀਟਲ ਦਾਖਲ ਕਰਵਾਇਆ ਗਿਆ ਤੇ ਕੁਝ ਲਾਪਤਾ ਨੇ। ਔਰ ਇਸ ਜਦੋਂ ਅਸੀਂ ਸਵੇਰੇ ਸਵੇਰੇ ਦੇਖ ਲਾਈਵ ਦੇਖਿਆ ਤੇ ਗੁਰਦੁਆਰਾ ਸਾਹਿਬ ਤੇ ਹਮਲਾ ਹੋ ਗਿਆ, ਕਿਉਂਕਿ ਤਜਿੰਦਰ ਸਿੰਘ ਟਿੰਮਾ ਜੀ ਜਦੋਂ ਹਮਲਾ ਹੁੰਦਾ ਉਸ ਤੋਂ ਬਾਅਦ ਹੀ ਲਾਈਵ ਹੋ ਕੇ ਜਾਣਕਾਰੀ ਦਿੰਦੇ ਨੇ, ਕਿਉਂਕਿ ਪਹਿਲਾਂ ਵੀ ਇਹ ਜਿਹੜਾ ਗੁਰਦੁਆਰਾ ਸਾਹਿਬ ਨੂੰ ਲੈ ਕੇ ਵਿਵਾਦ ਛਿੜਿਆ ਹੋਇਆ ਸੀ, ਪਰ ਅਚਾਨਕ ਰਾਤ ਸੁੱਤੇ ਪਏ ਸਿੰਘਾਂ ਤੇ ਹਮਲਾ ਕੀਤਾ ਗਿਆ। ਹਮਲਾ ਕਰਨ ਤੋਂ ਬਾਅਦ ਜਦੋਂ ਤਜਿੰਦਰ ਸਿੰਘ ਟਿੰਮਾ ਨੇ ਸਾਨੂੰ ਇਹ ਜਾਣ ਉਹਨਾਂ ਨੇ ਲਾਈਵ ਹੋ ਕੇ ਇੱਕ ਘਟਨਾ ਸਾਂਝੀ ਕੀਤੀ, ਦੱਸਿਆ, ਹਸਪੀਟਲ ਵਿੱਚ ਉਹ ਸਿੰਘਾਂ ਬਾਰੇ ਵੀ ਸਾਨੂੰ ਜਾਣਕਾਰੀ ਦਿੱਤੀ ਜਿਹੜੇ ਜ਼ਖਮੀ ਹੋਏ ਪਏ ਨੇ, ਤੇ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਤਜਿੰਦਰ ਸਿੰਘ ਟਿੰਮਾ ਜੀ ਨਾਲ, ਕਿਉਂਕਿ ਉਹ ਮੌਕੇ ਤੇ ਮੌਜੂਦ ਸੀ ਜਦੋਂ ਹੋਇਆ ਹਮਲਾ, ਨਾਲ ਦੀ ਨਾਲ ਉਹ ਪਹੁੰਚਦੇ ਨੇ, ਲਾਈਵ ਹੋ ਕੇ ਉਹ ਸਾਰੀ ਇਹ ਘਟਨਾ ਬਾਰੇ ਦੱਸਦੇ ਨੇ, ਤੇ ਅਸੀਂ ਵੀ ਗੱਲਬਾਤ ਕਰਕੇ ਜਾਣਕਾਰੀ ਲਵਾਂਗੇ ਵੀ ਇਹ ਹਮਲਾ ਹੋਇਆ ਕਿਵੇਂ। ਸੋ ਕਾਲ ਅਸੀਂ ਕਰ ਰਹੇ ਹਾਂ।
ਹੈਲੋ,
ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇੱਕ ਸੁਨੇਹਾ ਚੈਨਲ ਤੋਂ ਬੋਲ ਰਹੇ ਹਾਂ। ਭਾਈ ਸਾਹਿਬ ਜੀ, ਰਾਤ ਦੀ ਜੋ ਘਟਨਾ ਹੋਈ ਹੈ ਗੁਰਦੁਆਰਾ ਮਹਿਤਾਬਗੜ੍ਹ ਮੰਡੀ ਗੋਲੂਵਾਲਾ ਵਿਖੇ, ਇਹ ਕਿਵੇਂ ਘਟਨਾ ਵਾਪਰੀ, ਅਚਾਨਕ ਕਿਵੇਂ ਗੁਰਦੁਆਰਾ ਸਾਹਿਬ ਤੇ ਹਮਲਾ ਕੀਤਾ ਗਿਆ?
ਇਹ ਅਚਾਨਕ ਨਹੀਂ ਹੋਇਆ ਜੀ। ਬੀਜੇਪੀ ਪਿਛਲੇ ਬੜੇ ਲੰਮੇ ਸਮੇਂ ਤੋਂ ਪ੍ਰਯਾਸਰਤ ਸੀਗੀ ਵੀ ਜਿਹੜੇ ਸਿੱਖਾਂ ਦੇ ਸਥਾਨ ਹੈਗੇ ਆ, ਜਿੱਥੇ ਸਿੱਖ ਜਥੇਬੰਦੀਆਂ ਸੰਘਰਸ਼ ਹੁੰਦੀਆਂ, ਇਹ ਸਥਾਨਾਂ ਨੂੰ ਖਤਮ ਕੀਤਾ ਜਾਵੇ।
ਜੀ, ਜੀ।
ਇਹ ਬੀਜੇਪੀ ਦੀ ਬੜੀ ਪੁਰਾਣੀ ਬੀਜੇਪੀ ਦੀ ਬੜੀ ਪੁਰਾਣੀ ਮਨਸ਼ਾ ਸੀ।
ਹੂੰ
ਇਹਨਾਂ ਨੇ ਫਿਰ ਕੁਝ ਡੇਰਾ ਪ੍ਰੇਮੀ ਜਿਹੜੇ ਸਿੱਖ ਹੈਗੇ ਆ, ਕੁਝ ਜਿਹੜੇ ਸਿੱਖ ਵਿਰੋਧੀ ਸਿੱਖ ਹੈਗੇ ਆ, ਕੋਈ ਨਕਲੀ ਨਿਹੰਗ ਆ, ਇਹ ਇਕੱਠੇ ਕੀਤੇ ਬੀਜੇਪੀ ਦੇ ਐਮਐਲਏ ਨੇ।
ਜੀ।
ਇਹਨਾਂ ਨੇ ਪਹਿਲਾਂ ਗੁਰਦੁਆਰੇ ਤੇ ਹਮਲਾ ਕੀਤਾ, ਉਦੋਂ ਦਿਨ ਦਾ ਟਾਈਮ ਸੀਗਾ, ਕੋਈ ਸਿੱਖ ਵੀ ਪੈ ਗਏ ਤੇ ਇਹ ਭੱਜ ਗਏ।
ਹੂੰ
ਉਸ ਤੋਂ ਬਾਅਦ ਐਮਐਲਏ ਨੇ ਕਿਹਾ ਵੀ ਮੈਂ ਨਾਲ ਚੱਲੂੰਗਾ ਤੇ ਆਪਾਂ ਚੱਲ ਕੇ ਕਬਜ਼ਾ ਕਰਾਂਗੇ।
ਹੂੰ
ਅਸੀਂ ਉਹਦੇ ਬਾਰੇ ਸਾਰੀਆਂ ਮੇਲ ਮੂਲ ਸਾਰੀਆਂ ਜਿਹੜੀਆਂ ਉਹ ਅਸੀਂ ਪਾਤੀਆਂ ਤੇ ਸਰਕਾਰ ਨੂੰ ਵੀ ਇਹ ਬੀਜੇਪੀ ਦੇ ਗੁੰਡੇ ਹਮਲਾ ਕਰਨਗੇ।
ਜੀ ਹੂੰ
ਰਾਸ਼ਟਰਪਤੀ ਨੂੰ, ਪ੍ਰਾਈਮ ਮਿਨਿਸਟਰ ਨੂੰ, ਸੀਐਮ ਡੀ ਸਭ ਨੂੰ ਅਸੀਂ ਮੇਲ ਪਾਤੀ।
ਜੀ।
ਪਹਿਲਾਂ ਖਦਸ਼ਾ ਜ਼ਾਹਿਰ ਕਰਤਾ ਸੀਗਾ, ਸਾਰੇ ਨਿਊਜ਼ ਵੀ ਸਭ ਚ ਆਇਆ। ਇਹਦੇ ਬਾਵਜੂਦ ਪੁਲਿਸ ਨੇ ਮਿਲੀ ਭੁਗਤ ਨਾਲ ਅੱਜ ਤੜਕੇ ਤਿੰਨ ਵਜੇ ਦੇ ਕਰੀਬ ਕੰਧਾਂ ਟੱਪ ਕੇ ਬੰਦੇ ਆਏ ਆ।
ਹੂੰ ਜੀ।
ਉਸ ਪ੍ਰਦੀਪ ਸ਼ਾਹ ਨਾਂ ਦਾ ਬੰਦਾ ਆ ਰਿਹਾ, ਇੱਕ ਆਕਾਸ਼ ਨਾਂ ਦਾ ਬੰਦਾ ਆ ਰਿਹਾ, ਜਾਟ ਹੈ ਕੋਈ।
ਹੂੰ
ਇਹਨਾਂ ਨੇ ਮੁੜ ਕੇ ਕੰਧਾਂ ਟੱਪ ਕੇ ਅੰਦਰ ਕੋਈ ਪੱਚੀ ਤੀਹ ਜਣੇ ਸੀਗੇ, ਹਮਲਾ ਕੀਤਾ। ਉਹਦੇ ਚ ਕਈ ਸਿੰਘ ਜ਼ਖਮੀ ਹੋਏ ਆ, ਛੋਟੇ ਛੋਟੇ ਮਾਸੂਮ ਬੱਚੇ ਆ ਦਸ ਦਸ ਸਾਲ ਦੇ, ਉਹ ਬੱਚੇ ਵੀ ਇਹਨਾਂ ਨੇ ਉੱਥੇ ਜ਼ਖਮੀ ਕੀਤੇ ਆ, ਜਿਹਦੀ ਵੀਡੀਓ ਮੈਂ ਆਪਣੇ ਫੇਸਬੁੱਕ ਤੇ ਪਾ ਚੁੱਕਿਆ।
ਜੀ ਬਿਲਕੁਲ।
ਵੀ ਮਾਸੂਮ ਬੱਚਿਆਂ ਤੱਕ ਨਹੀਂ ਛੱਡਿਆ। ਕਈ ਬੰਦੇ ਹਜੇ ਮਿਲ ਨਹੀਂ ਰਹੇ, ਬੰਦੇ ਹੈ ਕਿੱਥੇ ਪਤਾ ਨਹੀਂ ਲੱਗ ਰਿਹਾ। ਤੇ ਅੰਦਰ ਉਹ ਜਿਹੜੇ ਆ ਡੇਰਾ ਪ੍ਰੇਮੀ ਸਿੱਖ ਹੈਗੇ ਆ ਜਾਂ ਜਿਹੜੇ ਬੀਜੇਪੀ ਦੇ ਸਿੱਖ ਹੈਗੇ ਆ, ਉਹ ਬੈਠੇ ਆ ਕਬਜ਼ਾ ਕਰਕੇ।
ਹਾਂ, ਮਤਲਬ ਹੁਣ ਉੱਥੇ ਕੋਈ ਸਿੱਖ ਮੌਜੂਦ ਨਹੀਂ ਔਰ ਉਹਨਾਂ ਵੱਲੋਂ ਹੀ ਕਬਜ਼ਾ ਕੀਤਾ ਗਿਆ।
ਕਿਉਂ? ਕਿਉਂਕਿ ਉਹ ਮੰਡੀ ਵਿੱਚ ਜਿਹੜੇ ਆ ਸਿੱਖ ਬਹੁਤ ਘੱਟ ਹੈ, ਸਿੱਖਾਂ ਦੇ ਘਰ ਵੀ ਕੋਈ ਤੀਹ ਚਾਲੀ ਘਰ ਸਿੱਖਾਂ ਦੇ ਕੋਲ ਹੀ ਹੈਗੇ ਆ।
ਜੀ।
ਉਹ ਬਾਕੀ ਸਾਰੇ ਗੈਰ ਸਿੱਖ ਹੈਗੇ ਆ। ਉਹ ਇਹ ਹਨੂੰਮਾਨਗੜ੍ਹ ਜ਼ਿਲ੍ਹੇ ਤੇ ਗੁੱਲੂਵਾਲਾ ਮੰਡੀ ਪੈਂਦੀ ਹੈ।
ਇਹ ਘੱਟ ਗਿਣਤੀ ਨੂੰ ਦੇਖਦਿਆਂ ਹੋਇਆਂ ਹੀ ਕਬਜ਼ਾ ਕੀਤਾ ਗਿਆ ਸੀ।
ਤੇ ਉੱਥੇ ਬਿਲਕੁਲ ਸਾਡੇ ਕਹਿਣ ਦੇ ਬਾਵਜੂਦ ਸੱਚੀ ਬੜਾ ਬੜਾ ਕਲੀਅਰ ਦੱਸਤਾ ਸੀਗਾ ਵੀ ਅਟੈਕ ਹੋਊਗਾ, ਮੇਲ ਤੱਕ ਪਾਈ ਹੈਗੀ ਆ, ਇਹਦੇ ਬਾਵਜੂਦ ਵੀ ਇਹ ਹਮਲਾ ਹੋਇਆ ਤੇ ਪੁਲਿਸ ਦੀ ਪ੍ਰੈਜ਼ੈਂਸ ਹੋਇਆ, ਪੁਲਿਸ ਉੱਥੇ ਖੜੀ ਸੀਗੀ।
ਕਿ ਆਪਾਂ ਸੰਗਤ ਨੂੰ ਜ਼ਰੂਰ ਥੋੜਾ ਜਿਹਾ ਕਲੀਅਰ ਕਰ ਦਈਏ, ਕਿਉਂਕਿ ਵਿਵਾਦ ਤਾਂ ਕਾਫੀ ਲੰਮੇ ਸਮੇਂ ਤੋਂ ਛਿੜਿਆ ਹੋਇਆ ਸੀ, ਪਰ ਅਸਲ 'ਚ ਮਾਮਲਾ ਹੈ ਕੀ ਸੀ ਇਹ ਵੀ ਆਪਾਂ ਜ਼ਰੂਰ।
ਅਸਲ 'ਚ ਕੀ ਹੈ ਵੀ ਜਿਵੇਂ ਸਿਵਲ ਜੱਜ ਦੇ ਐਗਜ਼ਾਮ ਹੋਏ, ਸਿੱਖ ਬੱਚਿਆਂ ਨੂੰ ਕਗਾਰ ਤੋਂ ਰੋਕਿਆ ਗਿਆ।
ਜੀ
ਅਸੀਂ ਇੱਥੋਂ ਚੱਲ ਕੇ ਜੈਪੁਰ ਜਾ ਕੇ ਪ੍ਰੋਟੈਸਟ ਕੀਤਾ।
ਬਿਲਕੁਲ ਜੀ।
ਜਦੋਂ ਐਗਜ਼ਾਮ ਹੋਏ ਸੀ, ਐਗਜ਼ਾਮ 'ਚ ਵੋਟ ਪਈ ਸੀ, ਵੋਟਾਂ ਸਿੱਖਾਂ ਨੂੰ ਮਨਾ ਕਰਤਾ ਬੀਜੇਪੀ ਨੇ ਵੀ ਕਿਰਪਾਨ ਲਾ ਕੇ ਵੋਟ ਪਾਓ।
ਜੀ।
ਉਦੋਂ ਅਸੀਂ ਪ੍ਰੋਟੈਸਟ ਕੀਤਾ, ਅਸੀਂ ਹਰ ਥਾਂ ਤੇ ਖੜਦੇ ਹਾਂ।
ਹੂੰ।
ਜਦੋਂ ਵੋਟਾਂ ਪਈਆਂ, ਬੀਜੇਪੀ ਦੀ ਕਰਤੂਤ ਕਰਕੇ ਸਿੱਖਾਂ ਨੇ ਜਥੇਬੰਦੀਆਂ ਦਾ ਵਿਰੋਧ ਕਰਕੇ ਗਿਆਰਾਂ ਚੋਂ ਨੌ ਸੀਟਾਂ ਬੀਜੇਪੀ ਹਾਰ ਗਈ, ਲੋਕ ਸਭਾ ਵੀ ਬੀਜੇਪੀ ਹਾਰ ਗਈ।
ਹੂੰ। ਜੀ।
ਇਹ ਨਹੀਂ ਹੈ ਕਾਂਗਰਸ ਸਾਡੀ ਮਿੱਤਰ ਹੈਗੀ ਹੈ, ਸਾਡੀਆਂ ਦੋਵੇਂ ਪਾਰਟੀਆਂ ਸਾਡੇ ਦੁਸ਼ਮਣ ਜਮਾਤ।
ਹੂੰ।
ਬੜੀ ਸਾਫ਼ ਜਿਹੀ ਗੱਲ ਦੱਸਾਂ ਤੁਹਾਨੂੰ ਮੈਂ, ਕੋਈ ਵੱਡਾ ਕੋਈ ਛੋਟਾ ਦੁਸ਼ਮਣ।
ਜੀ ਬਿਲਕੁਲ।
ਇਹਨਾਂ ਨੂੰ ਇਹ ਗੱਲ ਦੀ ਤਕਲੀਫ ਸੀਗੀ ਵੀ ਸਿੱਖ ਜਿਹੜੀ ਜਥੇਬੰਦੀਆਂ ਸਾਡੀ ਹਰ ਗੱਲ ਦਾ ਵਿਰੋਧ ਕਰਦੀਆਂ, ਜੇ ਵਿਰੋਧ ਕਿਉਂ ਨਾ ਕਰੀ, ਸਾਡੀ ਤੇ ਕਿਰਪਾਨਾਂ ਉਤਾਰੋ, ਸਾਡੇ ਪੱਗਾਂ ਉਤਾਰੋ, ਸਾਡੀ ਦਸਤਾਰਾਂ ਉਤਾਰੋ, ਤੁਸੀਂ ਸਾਨੂੰ ਜਲੀਲ ਕਰੋ, ਸਾਡੇ ਬੱਚਿਆਂ ਨੂੰ, ਸਾਡੀ ਕੌਮ ਨੂੰ ਜਲੀਲ ਕਰੋ, ਸਾਡੇ ਸਥਾਨ ਸੱਟ ਮਾਰੋ।
ਹੂੰ।
ਇਹਨਾਂ ਨੇ ਮੁੜ ਕੇ ਕੀਤਾ ਬੀਜੇਪੀ ਨੇ, ਜਿਹੜੇ ਸਿੱਖਾਂ ਦੇ ਸਥਾਨ ਹੈ, ਕੇਂਦਰੀ ਸਥਾਨ ਹੈ, ਜਿੱਥੇ ਸਿੱਖ ਜਥੇਬੰਦੀ ਸਥਾਨ ਹੈ, ਉਹ ਸਥਾਨ ਖਤਮ ਕਰੋ। ਪਹਿਲਾਂ ਨਾਲ ਮੇਰੇ ਤੇ ਦੇਸ਼ ਵਿਰੋਧ ਦਾ ਕੇਸ ਪਾਇਆ ਸਥਾਨ ਖਤਮ ਕਰਨ ਵਾਸਤੇ, ਫਿਰ ਬਾਬਾ ਗਗਨਦੀਪ ਤੇ ਕੇਸ ਪਾਇਆ, ਫਿਰ ਭਾਈ ਨਿਰਮਲ ਤੇ ਖਰਲੀਆਂ ਸੂਰਜਮੁਖੀ ਕਾਂਡ ਤੇ ਕੇਸ ਪਾਇਆ।
ਜੀ। ਹੂੰ।
ਹੁਣ ਬੀਬੀ ਹਰਮੀਤ ਕੌਰ ਸਥਾਨ ਤੇ ਪਿਛਲੇ ਸਮੇਂ ਤੋਂ ਇਹ ਜਾਂਦਾ ਸੀਗਾ ਵੀ ਕਬਜ਼ਾ ਕਰੀਏ ਇੱਥੋਂ ਇਹ ਸਥਾਨ ਖਤਮ ਕਰੀਏ ਸਿੱਖਾਂ ਦਾ ਕੇਂਦਰੀ ਸਥਾਨ।
ਜੀ।
ਇਹਦੇ ਤਹਿਤ ਗੁੰਡਿਆਂ ਵੱਲੋਂ, ਧਾੜੀਆਂ ਵੱਲੋਂ ਸਭ ਸਾਡੇ ਮੇਲ ਪਾਉਣ ਦੇ ਕਹਿਣ ਦੇ ਬਾਵਜੂਦ ਜੋ ਸਿਰ ਅਟੈਕ ਕੀਤਾ ਗਿਆ, ਬੀਜੇਪੀ ਦੀ ਮਨਸ਼ਾ ਬੜੀ ਕਲੀਅਰ ਹੋ ਗਈ ਹੈ।
ਹੂੰ।
ਸਰਕਾਰ ਦੀ ਸੋਚ ਸਿੱਖਾਂ ਪ੍ਰਤੀ ਕੀ ਹੈਗੀ ਹੈ ਤੇ ਦਸ ਦਸ ਸਾਲ ਦੇ ਮਾਸੂਮ ਬੱਚੇ, ਤੁਸੀਂ ਦੇਖੋ ਦਸ ਸਾਲ ਦਾ ਬੱਚਾ ਕੀ ਹੁੰਦਾ ਹੈ?
ਜੀ। ਭਾਈ ਭਾਈ ਸਾਹਿਬ ਜੀ, ਤੁਸੀਂ ਕਿਹਾ ਕਿ ਉੱਥੇ ਪੁਲਿਸ ਮੌਜੂਦ ਸੀ, ਤੇ ਇਹ ਪੁਲਿਸ ਦੀ ਮੌਜੂਦਗੀ ਦੇ ਵਿੱਚ ਛੋਟੇ ਬੱਚੇ ਵੀ ਨਹੀਂ ਬਖਸ਼ੇ ਗਏ, ਉਹਨਾਂ ਤੇ ਵੀ ਹਮਲਾ ਕੀਤਾ ਗਿਆ।
ਜੀ ਜੀ ਬਿਲਕੁਲ, ਪੁਲਿਸ ਦੀ ਪ੍ਰੈਜ਼ੈਂਸ ਵਿੱਚ,
ਜੀ।
ਪੁਲਿਸ ਦੀ ਪ੍ਰੈਜ਼ੈਂਸ ਸਭ ਕੁਝ ਹੋਇਆ। ਇੱਥੇ ਦੇ ਸੀਸੀਟੀਵੀ ਫੁਟੇਜ ਕੱਢ ਲਓ, ਕਿਵੇਂ ਪੁਲਿਸ ਖੜੀ ਸੀ, ਕਿਵੇਂ ਅੰਦਰ ਵੜੇ, ਕੰਧਾਂ ਟੱਪ ਕੇ ਵੜੇ ਹੈ, ਸਭ ਕੁਝ ਅੰਦਰ ਹੀ ਹੈ।
ਜੀ।
ਹਜੇ ਕੁਝ ਬੰਦੇ ਸਾਡੇ ਲਾਪਤਾ ਜਿਹੜੇ ਮਿਲ ਨਹੀਂ ਰਹੇ ਅਜੇ।
ਭਾਈ ਸਾਹਿਬ, ਫਿਰ ਇਨਸਾਫ ਦੀ ਉਮੀਦ ਕਿਵੇਂ ਲਾਓਗੇ ਹੁਣ? ਜਿਹੜੇ ਜਿਨ੍ਹਾਂ ਤੇ ਹਮਲਾ ਹੋਇਆ, ਜੇ ਉਹਨਾਂ ਦੇ ਵਿੱਚੋਂ ਖੁਦਾ ਨਾ ਖਾਸਤਾ ਕਿਸੇ ਕੋਈ ਚੜ੍ਹਾਈ ਕਰ ਜਾਂਦਾ, ਕਿਸੇ ਦੀ ਮੌਤ ਹੋ ਜਾਂਦੀ, ਤਾਂ ਜ਼ਿੰਮੇਵਾਰ ਕੌਣ ਸੀ?
ਜ਼ਿੰਮੇਵਾਰੀ ਸਟੇਟ ਗਵਰਨਮੈਂਟ, ਬੀਜੇਪੀ ਸਰਕਾਰ ਹੈ, ਪ੍ਰਸ਼ਾਸਨ ਜ਼ਿੰਮੇਵਾਰ ਹੈ, ਜਿਹਨੇ ਕਹਿਣ ਦੇ ਬਾਵਜੂਦ ਇਹ ਹਰਕਤ ਹੋਣ ਦਿੱਤੀ, ਨਾਲ ਸਹਿਮਤੀ ਪ੍ਰਗਟਾਈ ਆਪਣੀ।
ਜੀ। ਪਰ ਫਿਰ ਇੱਥੇ ਤਾਂ ਸਿੱਧਾ ਸਿੱਧਾ ਤੁਹਾਨੂੰ ਕੀ ਲੱਗਦਾ, ਇੱਥੇ ਸਿੱਧਾ ਸਿੱਧਾ ਸਾਬਤ ਹੋ ਰਿਹਾ ਫਿਰ ਵੀ ਜਦੋਂ ਪੁਲਿਸ ਖੁਦ ਹੀ ਉੱਥੇ ਖੜ ਕੇ ਇਦਾਂ ਦੀ ਹਮਲੇ ਨੂੰ ਰੋਕ ਨਹੀਂ ਸਕੀ, ਤਾਂ ਫਿਰ ਅੱਗੇ ਕੀ ਇਨਸਾਫ ਦੀ ਮੰਗ ਕਰ ਸਕਦੇ ਹੋ ਤੁਸੀਂ?
ਮੈਂ ਕਿੱਦਾਂ ਹੋ ਸਕਦਾ ਪੁਲਿਸ ਮੌਜੂਦ ਹੋਵੇ ਤੇ ਗੁਰਦੁਆਰਾ ਹਮਲਾ ਹੋਵੇ? ਕਹਿਣ ਦੇ ਬਾਵਜੂਦ ਪਹਿਲਾਂ ਦੱਸ ਚੁੱਕੇ ਹਾਂ ਅਸੀਂ। ਦੂਜਾ ਦੇਖੋ, ਬੀਜੇਪੀ ਨੇ ਕਿੰਨੀ ਵੱਡੀ ਗੇਮ ਖੇਡੀ ਹੈ। ਪਹਿਲਾਂ ਆਏ ਸੀ ਜ਼ਿਆਦਾ ਗੈਰ ਸਿੱਖ, ਉਦੋਂ ਸਿੱਖਾਂ ਨੇ ਬਰਾਬਰ ਪ੍ਰੋਪਰ ਜਵਾਬ ਦਿੱਤਾ।
ਹੂੰ। ਜੀ।
ਹੁਣ ਇਹਨਾਂ ਨੇ ਜਿਹੜੇ ਨਕਲੀ ਸਿੱਖ ਆ, ਜਿਹੜੇ ਡੇਰੇ ਵਾਲੇ ਆ, ਜਿਹੜੇ ਦੂਜੇ ਤੀਜੇ ਹੈਗੇ ਆ, ਜਿਹੜੇ ਪੱਗਾਂ ਸਿਰ ਵਸਾ ਕੇ ਬੈਠੇ ਆ, ਜਿਹੜੇ ਸੰਘੀ ਸਿੱਖ ਹੈ, ਉਹ ਅੱਗੇ ਕੀਤੇ ਤਾਂ ਕਿ ਲੱਗੇ ਵੀ ਸਿੱਖਾਂ ਨਾਲ ਲੜਾਈ ਹੈਗੀ ਹੈ।
ਹੂੰ। ਜੀ। ਜੀ।
ਅਸੀਂ ਪਹਿਲਾਂ ਦੱਸਤਾ ਸੀਗਾ ਵੀ ਇਹ ਬੜੀ ਵੱਡੀ ਸਾਜ਼ਿਸ਼ ਹੈ ਬੀਜੇਪੀ ਦੇ ਸੰਘ ਦੀ। ਤੇ ਕੱਲ ਸੰਘ ਦੇ ਕੱਲ ਸੰਘ ਨੇ ਮੀਟਿੰਗ ਰੱਖੀ ਸੀ, ਬੀਬੀ ਹਰਮੀਤ ਕੌਰ ਨੇ ਬਕਾਇਦਾ ਵੀਡੀਓ 'ਚ ਕਿਹਾ ਸੀਗਾ ਵੀ ਸੰਘ ਨੇ ਮੀਟਿੰਗ ਰੱਖੀ ਹੈ ਗੁੱਲੂ ਵਾਲੇ, ਤੇ ਰਾਤ ਨੂੰ ਰਿਜ਼ਲਟ ਸਾਹਮਣੇ ਆ ਗਿਆ।
ਜੀ।
ਜਿਹਨੇ ਮੀਟਿੰਗ ਹੋਈ ਹੈ, ਸਾਡੇ ਕਹਿਣ ਦੇ ਬਾਵਜੂਦ ਰਿਜ਼ਲਟ ਸਾਹਮਣੇ ਆ ਗਿਆ ਕਿਵੇਂ ਅਟੈਕ ਹੋਇਆ ਫਿਰ ਗੁਰਦੁਆਰਾ ਸਾਹਿਬ ਤੇ।
ਜੀ ਬਿਲਕੁਲ, ਕੱਲ ਰਾਸ਼ਟਰੀ ਸੰਘ ਦੀ ਮੀਟਿੰਗ ਸੀ ਤਾਂ ਉਸ ਤੋਂ ਬਾਅਦ ਇਹ ਘਟਨਾ ਵਾਪਰਨੀ ਬਹੁਤ ਹੀ ਦੁਖਦਾਈ ਹੈ।
ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਤੁਹਾ ਜੀ।
ਦੇਖੋ ਉਹਨਾਂ ਨੇ ਉਹ ਦੇਖੋ ਉਹਨਾਂ ਨੇ ਸਿਰਫ ਸਿੱਖਾਂ ਅੱਗੇ ਨਕਲੀ ਸਿੱਖ ਖੜੇ ਕੀਤੇ ਤਾਂ ਕਿ ਮੈਸੇਜ ਇਹ ਜਾਵੇ, ਕਿਉਂਕਿ ਪਹਿਲਾਂ ਇਹ ਨੰਗੇ ਹੋ ਗਏ ਸੀ, ਇਹਨਾਂ ਨੇ ਮੰਦਰ ਇਕੱਠੇ ਹੋਏ ਸੀਗੇ, ਮੰਦਰ ਚੋਂ ਇਕੱਠੇ ਹੋ ਕੇ ਮੈਂ ਗੁਰਦੁਆਰੇ ਅਟੈਕ ਕੀਤਾ।
ਹੂੰ ਹੂੰ
ਉਹ ਬੜਾ ਮੈਸੇਜ ਬੜਾ ਗਲਤ ਗਿਆ ਵੀ ਜਿਹੜੇ ਗੈਰ ਸਿੱਖ ਹੈਗੇ ਆ, ਜੇ ਡੇਰਾ ਪ੍ਰੇਮੀ ਆ ਜਾਂ ਸਿੰਘੀ ਹੈ, ਇਹਨਾਂ ਨੇ ਮੰਦਰ ਜਾ ਕੇ ਅਟੈਕ ਕੀਤਾ, ਉਹਦਾ ਬੜਾ ਵੱਡਾ ਵਿਰੋਧ ਹੋਇਆ।
ਹੂੰ ਹੂੰ
ਫਿਰ ਇਹਨਾਂ ਨੇ ਰਣਨੀਤੀ ਚੇਂਜ ਕੀਤੀ। ਇਹਨਾਂ ਨੇ ਫਿਰ ਕੀ ਕੀਤਾ ਵੀ ਨਕਲੀ ਸਿੱਖ ਖੜੇ ਕੀਤੇ, ਜਿਹੜੇ ਸੰਘੀ ਸਿੱਖ ਹੈਗੇ ਆ, ਉਹਨਾਂ ਸਿੱਖਾਂ ਨੂੰ ਮੂਹਰੇ ਕਰਕੇ ਅਟੈਕ ਕੀਤਾ ਤਾਂ ਕਿ ਅਸੀਂ ਪਿੱਛੇ ਹੋ ਜਾਈਏ ਤੇ ਲੱਗੇ ਵੀ ਇਹ ਸਿੱਖਾਂ ਦੀ ਲੜਾਈ ਹੈਗੀ ਆ।
ਜੀ। ਓਕੇ।
ਸਿੱਖ ਕਦੀ ਦਸ ਸਾਲ ਦੇ ਬੱਚੇ ਤੇ ਵਾਰ ਨਹੀਂ ਕਰਦਾ, ਕਿਤੇ ਮਾਸੂਮ ਤੇ ਵਾਰ ਨਹੀਂ ਕਰਦਾ,
ਬਿਲਕੁਲ।
ਕਹਿੰਦਾ ਜੀ। ਤੇ ਠੀਕ ਹੈ ਜੀ, ਅਸੀਂ ਗੁਰੂ ਧਾਮਾਂ ਦੀ ਆਜ਼ਾਦੀ ਵਾਸਤੇ ਸਿੱਖੀ ਧਰਮ ਲੜਾਈ ਜਾਰੀ ਰੱਖਾਂਗੇ, ਜੇ ਉਹ ਮਰਜ਼ੀ ਹੋਵੇ, ਭਾਵੇਂ ਸਾਨੂੰ ਆਪਣੇ ਪ੍ਰਾਣਾਂ ਦੀ ਜਿਹੜੀ ਜਾਨਾਂ ਹੁਤੀ ਦੇਣੀ ਪਵੇ ਆ।
ਜੀ। ਹੁਣ ਅੱਗੇ ਅੱਗੇ ਤੁਸੀਂ ਮਤਲਬ ਕਿ ਅੱਗੇ ਤੁਸੀਂ ਹੁਣ ਕੀ ਜਿਹੜਾ ਐਕਸ਼ਨ ਲਓਗੇ, ਕੀ ਅੱਗੇ ਤੁਹਾਡੀ ਕਾਰਵਾਈ ਹੋਏਗੀ?
ਅਸੀਂ ਜੀ ਬਿਲਕੁਲ ਸਾਰੀ ਅਕਾਲ ਤਖਤ ਸਾਹਿਬ ਦੇ ਮੈਸੇਜ ਕਰ ਰਹੇ ਹਾਂ ਤੇ ਅਸੀਂ ਵੀ ਮੈਸੇਜ ਕਰ ਰਹੇ ਹਾਂ, ਜੋ ਜਿੱਥੇ ਬਣੇ ਆਦੇਸ਼ ਦੇਣੀ ਉਹਦੇ ਮੁਤਾਬਕ ਰਣਨੀਤੀ ਲਿਖੀ ਜਾਊਗੀ ਜੀ ਆਪੇ।
ਜੀ, ਕੋਈ ਇਕੱਠ ਵੀ ਰੱਖਿਆ ਜਾਏਗਾ ਸੰਗਤ ਦਾ?
ਬਿਲਕੁਲ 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 ਜੀ, ਗੁਰਦੁਆਰੇ ਯਾਦ ਕਰਾਈ ਜਾਣਗੇ ਬਿਲਕੁਲ ਜੀ।
ਜੀ, ਤੇ ਸੰਗਤ ਨੂੰ ਕੋਈ ਅਪੀਲ ਵੀ ਕਰਨਾ ਚਾਹੋਗੇ ਆਪ ਜੀ?
ਬਿਲਕੁਲ, ਅਸੀਂ ਸਿੱਖ ਮੈਂ ਸਿੱਖ ਸੰਗਤ ਲਾਮਰ ਹੋਵੇ ਬਾਅਦ ਚ ਰੱਖਿਆ, ਜਦੋਂ ਕਾਲ ਆਊਗੀ, ਜਦੋਂ ਅਕਾਲ ਤਖਤ ਸਾਹਿਬ ਤੋਂ ਅਸੀਂ ਪਿੱਛੇ ਜੋ ਵੀ ਸੰਦੇਸ਼ ਆਊਗਾ ਸਿੱਖ ਜਥੇਬੰਦੀਆਂ ਉਹਦੇ ਪਤਾ ਬਹਿਰਾ ਗੁਰੂ ਕੋਲ ਜਾਵਾਂਗੇ, ਗੁਰਦੁਆਰਾ ਦੁਬਾਰਾ ਅਸੀਂ ਮਸਾਨਾਂ ਤੋਂ ਆਜ਼ਾਦ ਕਰਾਂਗੇ, ਬੀਜੇਪੀ ਤੋਂ ਆਜ਼ਾਦ ਕਰਾਵਾਂਗੇ ਤੇ ਸਿੱਖੀ ਸਿੱਖੀ ਰਵਾਇਤਾਂ ਦੁਬਾਰਾ ਕਾਇਮ ਕਰਾਂਗੇ।
ਜੀ। ਹੂੰ ਜੀ। ਮਤਲਬ ਕਿ ਹੁਣ ਗੁਰਦੁਆਰਾ ਸਾਹਿਬ ਵਿਖੇ ਕੋਈ ਸਿੱਖ ਨਹੀਂ ਹੈਗਾ, ਮਤਲਬ ਜਿਵੇਂ ਆਪਣੀ ਸਾਡੀ ਗੁਰਮਰਿਆਦਾ ਹੈਗੀ ਆ, ਅੰਮ੍ਰਿਤ ਵੇਲੇ ਪ੍ਰਕਾਸ਼ ਕਰਨਾ, ਨਿਤਨੇਮ ਕਰਨਾ ਗੁਰੂ ਗ੍ਰੰਥ ਸਾਹਿਬ ਜੀ ਦਾ।
ਨਾ ਨਾ ਸਭ ਉੱਥੇ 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 ਜਿਹੜੇ ਨਾ ਪੱਗਾਂ ਸਿਰ ਉਠਾ ਕੇ ਬੈਠੇ ਡੇਰਾ ਪ੍ਰੇਮੀ ਬੀਜੇਪੀ ਉਹ ਵਾਰਦੀ ਅੰਦਰ।
ਜੀ।
ਤੁਸੀਂ ਦੇਖੋ ਅਟੈਕ ਕਰ ਰਹੇ ਆ ਪ੍ਰਦੀਪ ਸ਼ਾਹ ਦੇ ਨਾਂ ਦੇ ਜਿਹੜੇ ਛੇ ਬੰਦੇ, ਉਹ ਵੀ ਅੰਦਰ ਸੀ ਅਟੈਕ ਕਰਨ ਚ, ਜਿਹੜੇ ਜ਼ਖਮੀ ਆ ਉਹ ਦੱਸ ਰਹੇ ਆ ਵੀ ਅਟੈਕ ਕਰਨ ਬੰਦੇ ਨਾਲ ਆਏ ਆ।
ਓਕੇ।
ਹੁਣ ਕੀ ਹੈ, ਉਹ ਅਟੈਕ ਕਰਕੇ ਬੰਦੇ ਪਿੱਛੇ ਹੋ ਜਾਣਗੇ, ਜਿਹੜੇ ਦੂਜੇ ਪਿੱਛੇ ਹੈਗੇ ਆ ਪਿੱਛੇ ਅੱਗੇ ਕਰ ਦੇਣਗੇ।
ਜੀ। ਬਿਲਕੁਲ, ਸਿੱਖ ਨੂੰ ਸਿੱਖ ਨਾਲ ਹੀ ਲੜਾਇਆ ਜਾ ਰਿਹਾ।
ਉਹ ਸਿੱਖ ਨਹੀਂ ਹੈ ਜੀ, ਉਹ ਪਿੱਛੇ ਸਿੱਖ ਹੈ।
ਜੀ। ਪੇਖੀ ਸਿੱਖ ਹੈ ਜੀ।
ਹਾਂਜੀ ਹਾਂਜੀ।
ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਦੇ ਲਈ। ਤੇ ਸੋ ਅਸੀਂ ਵੀ ਸੰਗਤਾਂ ਨੂੰ ਦੱਸ ਦਈਏ ਕਿ ਜਿੱਥੇ ਇਹ ਦੁਖਦਾਈ ਘਟਨਾ ਵਾਪਰੀ, ਉੱਥੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਹੁਣ ਕੋਈ ਵੀ ਸਿੱਖ ਮੌਜੂਦ ਨਹੀਂ ਹੈ। ਗੁਰਦੁਆਰਾ ਸਾਹਿਬ ਤੇ ਜਿਵੇਂ ਤੇਜਿੰਦਰ ਸਿੰਘ ਟਿੰਪਾ ਜੀ ਦਾ ਕਹਿਣਾ ਕਿ ਕਬਜ਼ਾ ਇਸ ਵਕਤ ਗੁਰਦੁਆਰਾ ਸਾਹਿਬ ਤੇ ਉਹਨਾਂ ਦਾ ਹੋ ਚੁੱਕਾ ਜਿਨ੍ਹਾਂ ਨੇ ਹਮਲਾ ਕੀਤਾ ਹੈਗਾ, ਤੇ ਸਿੱਖ ਸਾਰੇ ਜ਼ਖਮੀ ਨੇ, ਹਸਪੀਟਲ ਦੇ ਵਿੱਚ ਦਾਖਲ ਨੇ। ਇਹਨਾਂ ਦਾ ਕਹਿਣਾ ਕਿ ਅਸੀਂ ਐਸਜੀਪੀਸੀ ਨੂੰ ਵੀ ਅਪੀਲ ਕਰਾਂਗੇ ਵੀ ਗੁਰਦੁਆਰਾ ਸਾਹਿਬ ਤੇ ਜੋ ਹੋਇਆ ਉਸ ਦਾ ਇਨਸਾਫ ਵੀ ਲਿਆ ਜਾਵੇ, ਸਿੱਖ ਸੰਗਤ ਲਾਮਬੰਦ ਹੋਵੇ, ਇਕੱਠ ਕੀਤਾ ਜਾਵੇਗਾ। ਅਗਲੀ ਕਾਰਵਾਈ ਕੀ ਕਰਨਗੇ ਇਹ ਆਉਣ ਵਾਲੇ ਸਮੇਂ 'ਚ ਜ਼ਰੂਰ ਦੱਸਾਂਗੇ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।